ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਜੈਮਲ ਸਿੰਘ ਹੋਣਾ ਦੇ ਕੋਲ ਪਹੁੰਚੇ ਹਾਂ ਦੋਸਤੋ, ਤੇ ਅੱਜ ਇਸ ਕਵਰੇਜ ਦੇ ਵਿੱਚ ਦੋ ਪਸ਼ੂ ਤੁਹਾਨੂੰ ਦਿਖਾਉਣੇ ਆ, ਦੋਵੇਂ ਝੋਟੀਆਂ ਦਿਖਾ ਦਾਂਗੇ। ਇੱਕ ਪਹਿਲਣ ਝੋਟੀ ਸੂਣੀ ਆ, ਇੱਕ ਦੂਜਾ ਸੂਆ ਸੂਣੀ ਆ, ਠੀਕ ਹੈ ਜੀ। ਦੋ ਝੋਟੀਆਂ ਨੇ, ਬਿਲਕੁਲ ਘਰ ਦੇ ਪਸ਼ੂ ਆ, ਘਰੇਲੂ ਪਸ਼ੂ ਆ। ਸੋ ਕੋਈ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਕੰਮ ਨਹੀਂਗਾ। ਬਾਕੀ ਤੁਸੀਂ ਨਾਰਮਲੀ ਦੇਖ ਸਕਦੇ ਜੇ, ਜਿਨ੍ਹਾਂ ਦੇ ਵਿੱਚੋਂ ਵਹਿੜਾਂ, ਮੱਝਾਂ, ਝੋਟੀਆਂ ਨਾਰਮਲ ਇਸ ਘਰੇ ਹੈਗੀਆਂ ਨੇ। ਤੇ ਘਰ ਦੇ ਪਸ਼ੂਆਂ ਦੇ ਵਿੱਚੋਂ ਦੋ ਪਸ਼ੂ ਵਿਕਾਊ ਆ, ਇੱਕ ਝੋਟੀ ਦੂਜੇ ਸੂਏ ਆ, ਇੱਕ ਪਹਿਲਣ ਆ। ਪੂਰੀ ਡਿਟੇਲ, ਪੂਰਾ ਰਿਕਾਰਡ ਭਾਜੀ ਜੈਮਲ ਸਿੰਘ ਉਹਨਾਂ ਦੇ ਨਾਲ ਆਪਾਂ ਗੱਲ ਕਰ ਲਾਂਗੇ, ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਲੈ ਲਾਂਗੇ। ਅੱਜ ਦੋਸਤੋ ਦੋ ਨਵੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ। ਕੱਲ੍ਹ ਮਾਰਨਿੰਗ ਤਿੰਨ ਨਵੰਬਰ ਨੂੰ ਸਵੇਰ ਛੇ ਵਜੇ ਵੀਡੀਓ ਨੂੰ ਅਪਲੋਡ ਕਰ ਦਿਆਂਗੇ। ਝੋਟੀਆਂ ਦੋਵੇਂ ਪਸੰਦ ਆਉਣਗੀਆਂ ਦੋਸਤੋ, ਪਸੰਦ ਆਈ ਚੀਜ਼ ਆਪਣਾ ਹੱਕ ਸਮਝ ਕੇ ਤਸੱਲੀ ਤੁਸੀਂ ਕਰਨੀ ਆ। ਗੱਭਣ ਪਸ਼ੂ ਆ, ਟਿੱਪ ਕੇ ਚੌਂ ਥਣਾਂ ਦੀ ਆਪਦੀ ਤਸੱਲੀ ਕੋਈ ਵੀਰ ਕਰ ਸਕਦਾ। ਆਜੋ ਲੈਂਦੇ ਹਾਂ ਡਿਟੇਲ ਭਾਜੀ ਜੈਮਲ ਸਿੰਘ ਹੋਣਾ ਤੋਂ, ਚੱਲਦੇ ਹਾਂ ਆਜੋ ਜੀ। ਸਭ ਤੋਂ ਪਹਿਲਾਂ ਭਾਜੀ ਜੈਮਲ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਵਧੀਆ ਰਾਜ ਸਿੰਘ।
ਠੀਕ ਆ। ਅੱਛਾ ਭਾਜੀ ਜੈਮਲ ਸਿੰਘ ਜੀ, ਮੈਂ ਜਿੱਦਾਂ ਜ਼ਿਕਰ ਕਰਤਾ, ਪਸ਼ੂ ਆਪਣੇ ਘਰ ਦੇ ਹੀ ਆ ਬਈ, ਤੁਹਾਡਾ ਡੇਅਰੀ ਫਾਰਮਿੰਗ ਦਾ ਕੰਮ ਆ, ਡੇਅਰੀ ਦਾ ਕੰਮ ਆ, ਆਪਾਂ ਕਾਫੀ ਲੰਬੇ ਸਮੇਂ ਤੋਂ ਤੁਸੀਂ ਡੇਅਰੀ ਦਾ ਕੰਮ ਕਰਦੇ ਆ ਰਹੇ ਹੋ।
ਹਾਂਜੀ ਹਾਂਜੀ, ਦੋਵੇਂ ਘਰ। ਹਾਂ ਹਾਂਜੀ ਹਾਂਜੀ।
ਜ਼ਿਆਦਾ ਦੁੱਧ ਬਾਦ ਦਾ ਕੰਮ ਆ, ਦੁੱਧ ਪਾਉਣ ਦਾ ਕੰਮ ਆ ਤੁਹਾਡਾ ਜ਼ਿਆਦਾ।
ਆ ਦੋ ਹਾਂਜੀ, ਪਹਿਲਾਂ ਕਰਦੇ ਰਹੇ ਹਾਂ, ਹੁਣ ਤਾਂ ਵਪਾਰ ਦਾ ਵੀ, ਪਰ ਹੁਣ ਛੱਡਿਆ ਵਾ, ਸਾਲ ਹੀ ਹੋ ਗਿਆ, ਡੇਢ ਸਾਲ ਜੀ।
ਠੀਕ ਆ ਜੀ,
ਹਾਂਜੀ, ਦੁੱਧ ਦਾ ਹੀ ਆ ਕੰਮ ਸਾਰਾ ਇਹ।
ਠੀਕ ਆ ਜੀ,
ਅੰਦਰ ਵੀ ਝੋਟੀਆਂ ਵੱਜੀਆਂ ਨੀਲੀ ਰਾਵੀ ਦੀਆਂ।
ਬਿਲਕੁਲ ਜੀ, ਠੀਕ ਆ ਜੀ।
ਹਾਂਜੀ ਹਾਂਜੀ।
ਬਾਕੀ ਦੋਸਤੋ ਤੁਸੀਂ ਇਸੇ ਤਰ੍ਹਾਂ ਪਸ਼ੂ ਦੇਖ ਸਕਦੇ ਜੀ, ਠੀਕ ਆ ਜੀ। ਘੱਟੋ ਘੱਟ ਵੀ ਭਾਜੀ ਜੈਮਲ ਸਿੰਘ ਜੀ ਕਿੰਨੇ ਕੁ ਪਸ਼ੂ ਆਪਣੇ ਕੋਲ ਹੈਗੇ ਆ?
ਹਾਂਜੀ, ਆਪਣੇ ਕੋਲ ਬੱਤੀ ਤੇਤੀ ਡੰਗਰ ਹੈ ਸਾਰੇ।
ਬੱਤੀ ਤੇਤੀ ਡੰਗਰ ਆ।
ਹਾਂਜੀ ਹਾਂਜੀ।
ਇਸੇ ਤਰ੍ਹਾਂ ਮੈਨੂੰ ਲੱਗਦਾ ਕਾਫੀ ਲੰਬੇ ਸਮੇਂ ਤੋਂ ਪਸ਼ੂ ਨਵੇਂ ਆ ਗਏ, ਜਾਂ ਕਦੀ ਆਪਦੇ ਘਰੇਲੂ ਘਰ ਦੇ ਪਸ਼ੂ ਆ, ਜਿਵੇਂ ਬਰੀਡ ਆਪਣੀ ਪੈਦਾ ਹੁੰਦੀ ਉਹ ਤਿਆਰ ਹੋ ਜਾਂਦੀ ਹੱਥੀਂ, ਪਸ਼ੂ ਨਵੇਂ ਰਲ ਜਾਂਦੇ ਨਾਲ,
ਹਾਂਜੀ ਹਾਂ ਹਾਂਜੀ ਹਾਂਜੀ, ਜਿਵੇਂ ਕੱਟੀਆਂ ਨਾਲ ਸਾਰੀਆਂ ਰਲ ਰੁਲ ਕੇ ਫੇਰ ਤਿਆਰ ਹੋਈਆਂ, ਵਿੱਚੋਂ ਵੇਚ ਲਈਦੀਆਂ।
ਵਿੱਚੋਂ ਪਸ਼ੂ ਕੋਈ ਵੱਤਰ ਆਇਆ ਹੋਵੇ, ਢੁੱਕਿਆ ਹੋਵੇ ਤਾਂ ਵੇਚ ਵੀ ਲਈਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਅੱਜ ਆਪਣੇ ਕੋਲ ਜਿਹੜੀਆਂ ਦੋ ਝੋਟੀਆਂ ਵੇਚਣ ਡਏ ਆ, ਇੱਕ ਤਾਂ ਪਹਿਲਣ ਝੋਟੀ, ਇੱਕ ਦੂਜੇ ਸੂਬੇ ਆ, ਦੋਵੇਂ ਗੱਭਣ, ਤਿਆਰ ਤਿਆਰ ਹੀ ਮੈਨੂੰ ਤਾਂ ਥੋੜ੍ਹੇ ਦਿਨਾਂ ਤੱਕ।
ਹਾਂਜੀ ਹਾਂਜੀ, ਇੱਕ ਦੂਜੇ ਆ ਜੀ। ਹਾਂਜੀ, ਹਾਂ, ਬਸ ਇੱਕ ਅੱਧੇ ਦਿਨ ਚ ਸੂ ਪੈਣਗੀਆਂ ਜੀ, ਜਾਂ ਅੱਜ ਰਾਤ ਨੂੰ ਜਾਂ ਸਵੇਰੇ ਜੀ।
ਠੀਕ ਹੈ ਜੀ, ਆਜੋ ਨਾਲ ਦੀ ਨਾਲ ਦਿਖਾ ਦਈਏ ਜੀ।
ਹਾਂਜੀ ਹਾਂਜੀ।
ਸੋ ਪਹਿਲੇ ਨੰਬਰ ਤੇ ਜਿਹੜੀ ਆਪਾਂ ਇਹ ਝੋਟੀ ਦਿਖਾਉਣੀ ਹੈ ਜੀ, ਕੀ ਡਿਟੇਲ ਆ, ਸੂਆ ਕਿੰਨਵਾਂ ਸੂ ਰਹੀ ਹੈ?
ਖੋਲਾਂ। ਇਹ ਦੂਜੇ ਸੂਏ ਆ ਜੀ।
ਦੂਜੇ ਸੂਬੇ।
ਹਾਂਜੀ
ਸੋ ਦੂਜਾ ਸੂਆ ਦੋਸਤੋ ਇਸ ਝੋਟੀ ਨੇ ਸੂਣਾ ਹੈ, ਤੇ ਹਾਈਟ ਕੱਦ ਸੋਹਣਾ ਹੈ ਝੋਟੀ ਦਾ, ਠੀਕ ਆ ਜੀ। ਹਾਈਟ ਸੋਹਣੀ ਆ, ਨਿੱਗਰ ਆ, ਬਾਕੀ ਪਲੀ ਪੁਲੀ ਚੰਗੀ ਆ, ਸੰਭੀ ਪੂਰੀ ਆ।
ਹਾਂਜੀ।
ਤੇ ਨਹੀਂ ਤਾਂ ਭਾਜੀ ਜੈਮਲ ਸਿੰਘ ਜੀ ਪਸ਼ੂ ਦੋ ਚਾਰ ਹੋਣ ਤੇ ਉੱਥੇ ਵੀ ਪਸ਼ੂ ਕਈ ਨਾਲ ਲਸੇਰੇ ਰਹਿ ਜਾਂਦੇ ਆ, ਸੇਵਾ ਨਹੀਂ ਪੂਰੀ ਹੁੰਦੀ।
ਨਹੀਂ
ਤੁਹਾਡੇ ਕੋਲ ਤਾਂ ਤੀਹ ਬੱਤੀ ਪਸ਼ੂ ਆ ਵੈਸੇ ਵੀ।
ਨਹੀਂ, ਅਸੀਂ ਆਪ ਵੀ ਨਾਲ ਬਹੁਤ ਮਿਹਨਤ ਕਰਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਝੋਟੀ ਦਾ ਕੋਈ ਪਿਛਲੇ ਸੂਬੇ ਦਾ ਕੋਈ ਰਿਕਾਰਡ, ਪਹਿਲੇ ਸੂਬੇ ਦਾ ਇਹਦਾ?
ਇਹਦਾ ਬਾਰਾਂ ਤੇਰਾਂ ਲੀਟਰ ਚੋ ਚੋਇਆ ਜੀ, ਸਾਢੇ ਕੁ ਤੇਰਾਂ ਲੀਟਰ ਤੱਕ ਗਈ ਹੈ ਜੀ।
ਸਾਢੇ ਤੇਰਾਂ ਲੀਟਰ ਪਹਿਲੇ ਸੂਬੇ ਦੀ ਚਵਾਈ ਹੋਈ ਆ।
ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ।
ਤੇ ਚਵਾਈ ਪਸਮਾ ਦੀ ਕਿੱਦਾਂ ਰਹੀ, ਕਿੱਦਾਂ ਰਹੀ ਪਿਛਲੇ ਸੂਬੇ ਦੀ ਚਵਾ?
ਚਵਾਈ ਇੱਕ ਨੰਬਰ। ਹਾਂਜੀ, ਐ ਪੋਲੀ ਚਵਾਈ ਹੈ ਜੀ ਇੱਕ ਨੰਬਰ ਦੀ।
ਤੇ ਬਾਕੀ ਚਵਾਈ ਪੋਲੀ ਰਹੀ ਹੈ ਪਹਿਲੇ ਸੂਬੇ ਦੇ ਹਿਸਾਬ ਨਾਲ ਆਪਾਂ ਚੱਲਦੇ ਹਾਂ।
ਹਾਂ ਹਾਂਜੀ ਹਾਂਜੀ
ਇਸ ਵਾਰ ਵੀ ਉਮੀਦ ਇੰਨੀ ਕੁ ਹੈਗੀ ਬਾਰਾਂ ਤੇਰਾਂ ਲੀਟਰ ਦੇ ਦਊਗੀ।
ਹਾਂਜੀ ਹਾਂਜੀ ਤੇਰਾਂ ਚੌਦਾਂ ਲੀਟਰ ਤੇ ਜਾਊਗੀ ਯਾਰ ਕੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਸੋ ਨਾਲ ਦੀ ਨਾਲ ਖੋਲ ਕੇ ਇੱਕ ਵਾਰੀ ਤੋੜ ਕੇ ਜ਼ਰੂਰ ਦਿਖਾ ਦਈਏ। ਦੂਜਾ ਸੂਬਾ ਦੋਸਤੋ ਝੋਟੀ ਨੇ ਸੂਣਾ ਹੈ, ਠੀਕ ਆ। ਪਹਿਲੇ ਸੂਬੇ ਦੀ ਜੇਕਰ ਆਪਾਂ ਮਿਲਕਿੰਗ ਦੀ ਗੱਲ ਕਰ ਲਈਏ ਤੇ ਬਾਰਾਂ ਤੇਰਾਂ ਬਾਰਾਂ ਤੇਰਾਂ ਲੀਟਰ ਚੱਲੀ ਆ। ਬਾਕੀ ਆਰਡਰ ਵੇਖ ਕੇ, ਕੁਆਲਿਟੀ ਵੇਖ ਕੇ ਨਾਰਮਲੀ ਸਾਰੇ ਵੀਰਾਂ ਨੂੰ ਸਮਝ ਆ ਹੀ ਜਾਣੀ ਆ। ਚੌਰਸ ਲੇਵਾ, ਪੂਰੀ ਫੱਬ ਫੁੱਬ ਪੂਰੀ ਆ ਝੋਟੀ ਦੀ, ਠੀਕ ਆ। ਪਿੱਠ ਪੁੜੇ ਤੋਂ ਤੁਸੀਂ ਬੈਕ ਸਾਈਡ ਤੋਂ ਵੇਖੀਏ ਤਾਂ ਦੋਸਤੋ ਬਿਲਕੁਲ ਗੁਲਾਈ ਦੇ ਵਿੱਚ ਆ। ਸਭੀ ਚੰਗੀ ਆ, ਸੇਵਾ ਚੰਗੀ ਆ ਦੋਸਤੋ, ਸੰਭੀ ਚੰਗੀ ਆ, ਸੰਭਾਲ ਵੈਸੇ ਪਹਿਲਾਂ ਹੀ ਆਪਾਂ ਜ਼ਿਕਰ ਕਰਤਾ ਵੀ ਸੋਹਣੀ ਸੰਭਾਲ ਆ ਪਸ਼ੂ ਦੋਸਤੋ। ਬਿਲਕੁਲ ਆਪ ਵੀ ਹੱਥ ਪੜੱਥੀ ਭਾਜੀ ਜੈਮਲ ਸਿੰਘ ਉਹਨਾਂ ਦੀ ਗੱਲ ਕਰ ਲਈਏ ਤੇ ਬਿਲਕੁਲ ਸਾਰਾ ਦਿਨ ਪਸ਼ੂਆਂ ਦੇ ਵਿੱਚ ਲੰਘ ਜਾਂਦਾ, ਕਿਉਂਕਿ ਤੀਹ ਬੱਤੀ ਪਸ਼ੂ ਜਿਹੜੇ ਸਾਹਮਣੇ ਦੋਸਤੋ ਸਾਰੇ ਵੀਰਾਂ ਨੂੰ ਪਤਾ ਹੈ ਜਿਹੜੇ ਵੀਰ ਡੇਅਰੀ ਫਾਰਮਿੰਗ ਦਾ ਕੰਮ ਕਰਦੇ ਆ। ਝੋਟੀ ਚੰਗੀ ਆ, ਘਰ ਦੀ ਆ। ਜਿਹੜੇ ਵੀਰ ਕੋਈ ਬਿਲਕੁਲ ਘਰੋਂ ਪਸ਼ੂ ਖਰੀਦਣ ਤੇ ਚਾਹਵਾਨ ਹੋ ਤੁਸੀਂ, ਉਹਨਾਂ ਵੀਰਾਂ ਦੀ ਤੋਹਫਾ ਚੀਜ਼ ਆ, ਬਿਲਕੁਲ ਘਰੋਂ ਪਸ਼ੂ ਤੁਸੀਂ ਖਰੀਦ ਸਕਦੇ ਜੇ, ਠੀਕ ਆ। ਝੋਟੀ ਆ, ਦੂਜਾ ਸੂਬਾ ਸੂਣ ਵਾਲੀ, ਥਣ ਭਾਂਡਾ ਸੋਹਣਾ, ਬਾਕੀ ਵਿਖਾਲਾ ਜਿੰਨਾ ਕੁ ਲੇਵੇ ਦਾ ਗਾਂਹ ਨੂੰ ਆ ਉਹਨਾਂ ਕੁ ਪਛਾਣ ਨੂੰ ਜਿਹੜਾ ਦੋਸਤੋ ਬਣ ਕੇ ਤਿਆਰ ਹੋ ਰਿਹਾ। ਦਿਨ ਕੱਢ ਜੂਗੀ ਦੋ ਤਿੰਨ ਦਿਨ ਅਜੇ ਕਿ ਦੋ ਕੁ ਦਿਨ ਦੀ ਆਈਡੀਆ ਹੈਗੀ?
ਹਾਂਜੀ, ਦੋ ਕੁ ਦਿਨ ਹੀ ਆ ਬਸ, ਇੱਕ ਸਵੇਰੇ ਸੂਪੇ, ਅੱਜ ਰਾਤ ਸੂਪੇ।
ਠੀਕ ਹੈ ਜੀ।
ਹਾਂਜੀ,
ਸੋ ਥਣ ਦੀ ਜਿਹੜੀ ਆ ਸ਼ੇਪ, ਥਣ ਦਾ ਸਾਈਜ਼, ਚੌਂ ਥਣਾਂ ਦਾ ਜਿਹੜਾ ਦੋਸਤੋ ਤੁਸੀਂ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਆਹ ਦੇਖ ਸਕਦੇ ਜੀ, ਠੀਕ ਆ। ਵੰਡ ਵੁੰਡ ਸੋਹਣੀ ਆ, ਕੋਈ ਚਾਰ ਚਾਰ ਇੰਚ ਤੇ ਚੱਪੇ ਚੱਪੇ ਤੇ ਜਿਹੜਾ ਦੋਸਤੋ ਥਣ ਆ। ਤੇ ਵੈਸੇ ਝੋਟੀ ਦੀ ਫੇਸ ਕੁਆਲਿਟੀ ਵੀ ਚੰਗੀ ਆ। ਸ਼ਕੀਨੀ ਵਾਲੇ ਪਾਸਿਓਂ ਵੇਖੀਏ ਤੇ ਆਹ ਤੁਸੀਂ ਦੇਖੋ, ਠੀਕ ਹੈ ਜੀ। ਸਿੰਗੀ ਸੁੰਗੀ ਕਾਫੀ ਸੋਹਣੀ। ਤੇ ਭਾਜੀ ਜੈਮਲ ਸਿੰਘ ਜੀ ਕਿੰਨਾ ਮੁੱਲ, ਕੀ ਡਿਮਾਂਡ ਕਰਤੀ?
ਇਹਦਾ ਇੱਕ ਪੰਦਰਾਂ ਜੀ।
ਇੱਕ ਪੰਦਰਾਂ।
ਹਾਂ, ਜਿਹੜਾ ਜਾਇਜ਼ ਹੈ ਜੀ ਬਿਲਕੁਲ।
ਹੂੰ ਤੇ ਮੌਕੇ ਤੋਂ ਕੋਈ ਮਾਨਤਾਨ ਹੋ ਜਾਊਗਾ?
ਹਾਂ, ਥੋੜ੍ਹਾ ਪਤਾ ਕਰਾਂਗੇ ਜੀ।
ਠੀਕ ਹੈ ਜੀ।
ਹਾਂਜੀ
ਜਿੰਨਾ ਵੀ ਵਿੱਚੋਂ ਲੈਸ ਹੋਣੀ ਹੋਈ ਮਾਨਤਾਨ ਉਹ ਜ਼ਰੂਰ ਕਰਨਾ ਜੀ, ਠੀਕ ਆ।
ਹਾਂਜੀ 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 ਜ਼ਰੂਰ।
ਸੋ ਝੋਟੀ ਚੰਗੀ ਆ ਦੋਸਤੋ, ਓਵਰਆਲ ਜਿੰਨੀ ਝੋਟੀ ਆ ਸੋਹਣੀ ਆ, ਫੱਬ ਫੁੱਬ ਪੂਰੀ ਆ ਝੋਟੀ ਦੀ ਤੇ ਚੰਗੀ ਸੰਭੀ ਆ। ਸੋ ਬਿਲਕੁਲ ਘਰ ਦੇ ਪਸ਼ੂਆਂ ਦੇ ਵਿੱਚੋਂ ਜਿਹੜੀਆਂ ਦੋ ਝੋਟੀਆਂ ਅੱਜ ਵੇਚੀਆਂ ਸੀਗੀਆਂ, ਠੀਕ ਹੈ। ਪਹਿਲੀ ਝੋਟੀ ਇਹ ਆ, ਦੂਜੇ ਨੰਬਰ ਤੇ ਜਿਹੜੀ ਆਪਾਂ ਝੋਟੀ ਤੁਹਾਨੂੰ ਦਿਖਾਉਣੀ ਆ, ਇਹ ਪਹਿਲਾ ਸੂਆ ਸੂਣੀ ਆ ਜੀ।
ਹਾਂਜੀ, ਪਹਿਲਾ ਸੂਆ ਜੀ।
ਲਓ ਜੀ, ਪਹਿਲਣ ਝੋਟੀ ਜਿਹੜੀ ਇਹ ਸੂਣ ਜਾ ਰਹੀ ਆ। ਅੱਛਾ ਭਾਜੀ ਜੈਮਲ ਸਿੰਘ ਜੀ, ਕੋਈ ਦੰਦਾਂ ਮੂੰਹੋਂ ਦੰਦੋਂ ਪਤਾ ਕੋਈ?
ਅਜੇ ਤਾਂ ਕੂਲੀਆਂ ਹੀ ਆ ਝੋਟੀਆਂ,
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਚੌਗੀ ਆ।
ਚੌਗੀ ਸੀ ਚੌਗੀ, ਠੀਕ ਹੈ ਜੀ।
ਹਾਂਜੀ,
ਤੇ ਕਿੰਨਾ ਕੁ ਟਾਈਮ ਇਹਦਾ ਪਿਆ ਵੈਸੇ ਸੂਣ ਦੇ ਵਿੱਚ?
ਬਸ ਇੱਕ ਦੋ ਦਿਨ ਹੀ ਇਹਦੇ ਤਿਆਰ ਹੀ ਆ ਜੀ।
ਇੱਕ ਦੋ ਦਿਨ ਹੀ ਆ, ਪੁੜੇ ਪੜੇ ਨਵਾਏ ਆ ਹਨਾ।
ਹਾਂਜੀ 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 ਹਾਂਜੀ।
ਲਿਆਓ ਜੀ, ਇਹ ਵੀ ਖੋਲ ਕੇ ਦਿਖਾ ਦਈਏ। ਸੋ ਇੱਕ ਦੋ ਦਿਨ ਦਾ ਜਿਹੜਾ ਦੋਸਤੋ ਇਹ ਵੀ ਸਮਾਂ ਕੱਢਦੀ ਹੈ, ਠੀਕ ਹੈ ਝੋਟੀ। ਪਹਿਲਣ ਝੋਟੀ ਨੇ ਸੂਣਾ। ਤੇ ਆਹ ਦੇਖੋ ਜਰਾ, ਆਹ ਦੇਖੋ। ਸੋ ਬਣੀ ਬੁਣੀ ਚੰਗੀ ਆ। ਲੇਵੇ ਲੂਵੇ ਦੀ ਜਿਹੜੀ ਲੇਵਟੀ ਦੀ ਗੱਲ ਕਰ ਲਈਏ, ਅਡਰ ਦੀ ਗੱਲ ਕਰ ਲਈਏ, ਸੋਹਣਾ ਜਿਹੜਾ ਦੋਸਤੋ ਹਵਾਨਾ ਬਣਾਇਆ, ਬਾਕੀ ਤਿਆਰੀ ਹੈ ਪ੍ਰੋਪਰ।
ਫਿਰ ਸੀਲ ਬੜੀ ਆ ਜੀ, ਭਾਵੇਂ ਇਸ ਤਰ੍ਹਾਂ ਹੀ ਹੱਥ ਫੇਰੀ ਜਾਓ।
ਹਾਂ ਲਓ ਜੀ,
ਪਹਿਲਾਂ ਐ ਜਿਵੇਂ ਮਰਜ਼ੀ ਇਹਦੇ ਫੇਰੀ ਜਾਓ ਹੱਥ, ਇਹਨੇ ਕਰਮਾਂ ਵਾਲੀ ਨੇ ਪਹਿਲਾਂ ਨੇ ਕਿਤੇ ਲੱਤ ਨਹੀਂ ਪੁੱਟਦੀ।
ਠੀਕ ਹੈ। ਲਓ ਜੀ, ਮੈਂ ਵਾਕਈ ਬਹੁਤ ਠੰਡੀ ਧੀਰੀ ਆ ਵੀ ਸੀਲ ਸਾਊ ਆ ਪੂਰੀ।
ਹਾਂਜੀ ਹਾਂਜੀ ਹਾਂਜੀ, ਪੂਰੀ ਇਹ ਰਵਾ ਹੀ ਬੜਾ ਠੰਡਾ ਜੀ।
ਆਹ ਦੇਖੋ। ਹਾਂ ਅੱਛਾ ਭਾਜੀ ਜੈਮਲ ਸਿੰਘ ਜੀ, ਜੇਕਰ ਆਪਾਂ ਗੱਲ ਕਰ ਲਈਏ ਸੂਣ ਤੋਂ ਬਾਅਦ ਤੇ ਬੜੇ ਹੌਸਲੇ ਨਾਲ ਮਿਲੇ ਮਿਲਿਆ ਕਰੂਗੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਥੋੜਾ ਲੰਮਾ ਤੋਰਦੀ ਇਹਨੂੰ ਘੁਮਾ ਲਈ ਅੱਗੋਂ ਵਿਹੜੇ 'ਚ।
ਹਾਂਜੀ, ਲਓ ਜੀ।
ਤੇ ਥਣ ਥੁਣ ਪੂਰਾ ਦੋਸਤੋ ਅਰਨੀਆਂ ਵਰਗੇ ਥਾਣਾ, ਬਰੀਕ ਲੰਬਾਈ ਦੇ ਵਿੱਚ ਪੂਰਾ ਮੁੱਠੀ ਥਾਣਾ, ਨੋਕ ਵਾਲਾ ਥਣ ਲੱਗਾ ਝੋਟੀ ਦੇ। ਸੋ ਲੇਵਟੀ ਸੋਹਣੀ ਤਿਆਰ ਕੀਤੀ ਆ, ਦੋ ਕੁ ਦਿਨ ਦਾ ਸਮਾਂ ਹਜੇ ਕੱਢਦੀ ਆ, ਠੀਕ ਆ। ਬਾਕੀ ਪੂਰੀ ਤਿਆਰੀ ਤੇ ਆ, ਅੱਜ ਭਲਕ ਕਿਸੇ ਟਾਈਮ ਵੀ ਸੂ ਸਕਦਾ ਪਸ਼ੂ, ਜਦੋਂ ਪ੍ਰੋਪਰ ਪਸ਼ੂ ਪੂਰੀ ਤਿਆਰੀ ਤੇ ਹੋਵੇ ਤੇ ਕਿਸੇ ਟਾਈਮ ਵੀ ਸੂ ਸਕਦਾ। ਪੁੜੇ ਪੜੇ ਨਵਾਏ ਆ, ਹਾਈਟ ਸੋਹਣੀ ਆ, ਹਾਈਟ ਕੋਈ ਦਰਮਿਆਨੀ ਛੋਟੀ ਜੀ ਹਾਈਟ ਨਹੀਂ, ਹਾਈਟ ਵੱਡੀਆਂ ਦੇ ਵਿੱਚ ਤੁਸੀਂ ਗਿਣਤੀ ਕਰਕੇ ਅਕਾਊਂਟ ਕਰਕੇ ਜਿਹੜਾ ਇਹਦਾ ਸੌਦਾ ਕਰ ਸਕਦੇ ਜੇ, ਠੀਕ ਆ। ਸੋ ਚੰਗੀ ਸੋਹਣੀ ਆ, ਸ਼ਕੀਨੀ ਸ਼ਕੂਨੀ ਸਿੰਗਾਂ ਵਾਲੇ ਪਾਸਿਓਂ ਵੇਖੀਏ ਦੋਵੇਂ ਝੋਟੀਆਂ ਤੇ ਸਿੰਗਾਂ ਸੁੰਗਾਂ ਵਾਲੇ ਪਾਸਿਓਂ ਵੀ ਕਮਾਲ ਦੀਆਂ ਨੇ। ਆਰਡਰ ਕੁਆਲਿਟੀ ਵਾਲੇ ਪਾਸਿਓਂ ਵੇਖੀਏ ਤੇ ਆਰਡਰ ਵੀ ਸੋਹਣਾ, ਠੀਕ ਆ। ਆਹ ਦੇਖੋ ਜੀ, ਠੀਕ ਆ। ਸੋ ਇਹ ਦੋ ਝੋਟੀਆਂ ਜਿਹੜੀਆਂ ਦੋਸਤੋ ਵਿਕਾਊ ਆ, ਬਿਲਕੁਲ ਇੱਕੋ ਘਰੋਂ ਤੁਸੀਂ ਦੋ ਝੋਟੀਆਂ ਖਰੀਦ ਸਕਦੇ ਜੇ, ਘਰੇਲੂ ਆ। ਪਹਿਲਾਂ ਕਿਤੇ ਨਾ ਕਿਤੇ ਵਪਾਰ ਦਾ ਕੰਮ ਵੀ ਨਾਲ ਭਾਜੀ ਹੁਣੀ ਕਰਦੇ ਰਹੇ ਆ, ਵਿਕਰੀ ਵਾਲੇ ਪਸ਼ੂ ਆਉਂਦੇ ਰਹੇ ਆ। ਫਿਲਹਾਲ ਜਿਹੜੇ ਪਸ਼ੂ ਹੋਣ ਇਹ ਘਰੇਲੂ ਨੇ, ਘਰ ਦੇ ਪਸ਼ੂ ਆ, ਠੀਕ ਆ। ਤੇ ਭਾਜੀ ਜੈਮਲ ਸਿੰਘ ਜੀ, ਕਿੰਨਾ ਮੁੱਲ ਕਰਦੇ ਆ ਇਸ ਝੋਟੀ ਦਾ?
ਇਹਦਾ ਨੱਬੇ ਹਜ਼ਾਰ ਰੁਪਈਆ ਜੀ।
ਨੱਬੇ ਹਜ਼ਾਰ ਹੈ।
ਹਾਂਜੀ।
ਤੇ ਛੋਟ ਛੱਪਾ ਮੌਕੇ ਤੇ ਹੋ ਜੂ? ਹਾਂਜੀ, ਠੀਕ ਹੈ ਜੀ।
ਹਾਂਜੀ, ਹੋ ਜੂਗਾ ਜੀ।
ਅੱਛਾ ਭਾਜੀ ਜੈਮਲ ਸਿੰਘ ਜੀ, ਇੱਕ ਬਾਕੀ ਕੋਈ ਤਪਾਈ ਦੇ ਵਿੱਚ ਕੋਈ ਭਾਰ ਪਿੱਛੇ ਦੀ ਉਹ ਪੂਰੀ ਤਸੱਲੀ ਦੇ ਦਿਓ ਭੈਣ ਭਰਾਵਾਂ ਨੂੰ।
ਨਾ ਕੋ ਹਾਂਜੀ ਬਿਲਕੁਲ, ਉਹ ਸਾਡੇ ਘਰ ਤਾਂ ਇਸ ਟਾਈਮ ਕੋਈ ਨਹੀਂ ਹੈਗਾ ਜੀ ਮਾਸਾ ਜਿੰਨਾ ਵੀ।
ਠੀਕ ਹੈ ਜੀ।
ਗਾਂਹ ਅੱਗੋਂ ਕਰਮੇ ਆ ਜੀ।
ਬਾਕੀ ਚਲੋ ਇੱਕ ਅੱਜ ਭਲਕ ਸੂ ਵੀ ਪੈਣਾ ਨਾ ਜੀ, ਜੇ ਅੱਜ ਤੱਕ ਨਹੀਂ ਮੁਸ਼ਕਲ ਆਈ ਤੇ ਚਲੋ ਸੂਣ ਤੋਂ ਬਾਅਦ ਤਾਂ ਕੋਈ ਨਹੀਂ ਹੈਗੀ ਸ਼ੋਰ।
ਸੂਹ ਹੀ ਪੈਣੀਆਂ ਜੀ। ਹਾਂਜੀ, ਹਾਂ, ਕੋਈ ਆ ਵੇਖ ਲਓ ਕਿਤੇ ਕੋਈ ਭੈ ਨਹੀਂ, ਕੋਈ ਇਹੋ ਜਿਹੀ ਗੱਲ।
ਠੀਕ ਹੈ ਜੀ।
ਹਾਂਜੀ।
ਤੇ ਨੰਬਰ ਆਪਣੇ ਜ਼ਰੂਰ ਦੱਸੀਏ ਜੀ।
ਅਠਾਨਵੇਂ ਸੱਤ ਸੌ ਤੇਈ ਵੀਹ ਸੱਤ ਪਚਾਸੀ।
ਹਾਂਜੀ ਹਾਂਜੀ,
ਇਹ 'ਤੇ WhatsApp ਚੱਲਦਾ ਸਤੱਤਰ ਇੱਕ ਪਚਾਨਵੇਂ ਇਕਤਾਲੀ ਨੌ ਚੌਦਾਂ, ਉਹਦੇ 'ਤੇ ਵੀ ਚੱਲਦਾ ਜੀ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਭਾਜੀ ਜੈਮਲ ਸਿੰਘ, ਪਿੰਡ ਵਲਟੋਹਾ, ਜਿੱਥੇ ਤੁਸੀਂ ਖਾਸ ਵਿਜ਼ਿਟ ਕਰਨੀ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਦੋ ਝੋਟੀਆਂ ਦਿਖਾਤੀਆਂ ਨੇ, ਦੋਵੇਂ ਝੋਟੀਆਂ ਸੋਹਣੀਆਂ ਨੇ, ਬਿਲਕੁਲ ਸੁਨੱਖੀਆਂ ਨੇ ਤੇ ਹਵਾਨੇ ਲੇਵੇ ਵਾਲੇ ਪਾਸੇ ਵੀ ਕਮਾਲ ਦੀਆਂ ਨੇ, ਠੀਕ ਆ। ਜ਼ਰੂਰ ਤੁਸੀਂ ਵਿਚਾਰ ਕਰ ਸਕਦੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।